ਕਮਲਜੀਤ ਸਿੰਘ KJ. ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਸੀਗੀ, ਮੇਨ ਗੱਲ ਜਿਹੜੀ ਹੈਗੀ ਕਿ ਆਮ ਆਦਮੀ ਪਾਰਟੀ ਦੀ ਮੇਰੀ ਘਰ ਵਾਪਸੀ ਹੋਈ ਹੈ। ਮੈਂ ਆਮ ਆਦਮੀ ਪਾਰਟੀ ਦਾ ਸ਼ੁਰੂਆਤੀ ਵਲੰਟੀਅਰ ਹਾਂ। ਵੀਹ ਸੌ ਗਿਆਰਾਂ ਦੇ ਵਿੱਚ ਜਦੋਂ ਦਿੱਲੀ ਦੇ ਵਿੱਚ ਅਰਵਿੰਦ ਕੇਜਰੀਵਾਲ ਜੀ ਨੇ ਜਿਹੜਾ ਇੰਡੀਆ ਅਗੇਂਸਟ ਕਰਪਸ਼ਨ ਜਿਹੜਾ ਅੰਦੋਲਨ ਸ਼ੁਰੂ ਕੀਤਾ ਸੀਗਾ, ਅੰਨਾ ਹਜ਼ਾਰੇ ਜੀ ਨਾਲ ਰਲ ਕੇ ਜਿਹੜਾ ਜਿਹੜਾ ਰਾਮਲੀਲਾ ਗਰਾਊਂਡ ਦੇ ਵਿੱਚ ਜਿਹੜਾ ਅੰਦੋਲਨ ਚੱਲਿਆ, ਆਮ ਆਦਮੀ ਪਾਰਟੀ ਦੀ ਸ਼ੁਰੂਆਤ ਹੋਈ, ਮੈਂ ਸ਼ੁਰੂਆਤੀ ਵਲੰਟੀਅਰ ਦੇ ਵਿੱਚ ਮੈਂ ਡਿਸਟ੍ਰਿਕਟ ਗੁਰਦਾਸਪੁਰ ਔਰ ਡਿਸਟ੍ਰਿਕਟ ਪਠਾਨਕੋਟ ਦੇ ਵਿੱਚ ਆਮ ਆਦਮੀ ਪਾਰਟੀ ਲਈ ਬਹੁਤ ਕੰਮ ਕੀਤਾ। ਔਰ ਜਦੋਂ ਵੀਹ ਸੌ ਸਤਾਰਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਜਿਹੜੇ ਹਲਕਾ ਇੰਚਾਰਜ ਜਾਂ ਵਿਧਾਨ ਸਭਾ ਦੇ ਜਿਹੜੇ ਕੈਂਡੀਡੇਟ ਇੱਥੋਂ ਜਿਨ੍ਹਾਂ ਨੇ ਚੋਣ ਲੜਾਈ ਸੀ, ਉਹ ਸਾਰੇ ਦੇ ਸਾਰੇ ਕੈਂਡੀਡੇਟ ਚਲੇ ਗਏ ਸੀ, ਛੱਡ ਕੇ ਚਲੇ ਗਏ ਸੀਗੇ। ਉਸ ਸਮੇਂ ਮੈਂ ਪਾਰਟੀ ਦੀ ਕਮਾਂਡ ਜਿਹੜੀ ਹੈਗੀ ਜ਼ਿਲ੍ਹਾ ਗੁਰਦਾਸਪੁਰ ਦੀ ਸੰਭਾਲੀ ਸੀਗੀ ਔਰ ਹਨੇਰੇ ਦੇ ਵਿੱਚ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਦੀਵਾ ਜਗਾ ਕੇ ਇੱਥੇ ਬੈਠੇ ਰਹੇ ਹਾਂ। ਮਿਹਨਤ ਦੇ ਸਦਕੇ ਪਾਰਟੀ ਨੇ ਮੈਨੂੰ ਦੇਖ ਮੇਰੀ ਮਿਹਨਤ ਨੂੰ ਦੇਖਦੇ ਹੋਏ ਮੈਨੂੰ ਹਲਕਾ ਕਾਦੀਆਂ ਦਾ ਇੰਚਾਰਜ ਲਗਾਇਆ ਸੀਗਾ, ਮੈਨੂੰ ਡਾਕਟਰਸ ਵਿੰਗ ਦਾ ਵਾਈਸ ਸਟੇਟ ਵਾਈਸ ਪ੍ਰੈਜ਼ੀਡੈਂਟ ਲਗਾਇਆ ਸੀਗਾ ਔਰ ਪਠਾਨਕੋਟ ਹਲਕੇ ਦੇ ਵਿੱਚ ਜ਼ਿਲ੍ਹਾ ਪਠਾਨਕੋਟ ਦੇ ਤਿੰਨ ਹਲਕੇ ਸੁਜਾਨਪੁਰ, ਪਠਾਨਕੋਟ ਔਰ ਭੋਆ ਦਾ ਅਬਜ਼ਰਵਰ ਲਗਾਇਆ ਸੀ। ਨਾਲ ਮੈਨੂੰ ਮੁਕੇਰੀਆਂ ਔਰ ਸ਼੍ਰੀ ਹਰਗੋਬਿੰਦਪੁਰ ਦਾ ਅਬਜ਼ਰਵਰ ਲਗਾਇਆ ਸੀ। ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਵੱਖ-ਵੱਖ ਥਾਵਾਂ 'ਤੇ ਮੈਨੂੰ ਪਾਰਟੀ ਨੇ ਮੈਨੂੰ ਮੇਰੀਆਂ ਡਿਊਟੀਆਂ ਜਿੱਥੇ ਜਿੱਥੇ ਲਗਾਈਆਂ, ਮੈਂ ਬਖੂਬੀ ਆਪਣੀ ਡਿਊਟੀ ਨਿਭਾਈ ਹੈ। ਔਰ ਹਲਕਾ ਕਾਦੀਆਂ ਦੇ ਵਿੱਚ ਜਦੋਂ ਵੀਹ ਸੌ ਉੱਨੀ ਦਾ ਇਲੈਕਸ਼ਨ ਹੋਇਆ ਸੀਗਾ, ਮੇਰਾ ਹਲਕਾ ਜਿਹੜਾ ਸੀਗਾ ਉਹ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਤਾਂ ਹਮੇਸ਼ਾ ਨੰਬਰ ਵਨ 'ਤੇ ਰਹਿੰਦਾ ਰਹਿੰਦਾ ਸੀਗਾ ਹਰ ਕੰਮ ਲਈ। ਮਾਝਾ ਜ਼ੋਨ ਦੇ ਵਿੱਚ ਵੀ ਅਸੀਂ ਸਭ ਤੋਂ ਜ਼ਿਆਦਾ ਵੋਟਾਂ ਲੈ ਕੇ ਅਸੀਂ ਪੱਚੀ ਹਲਕਿਆਂ ਦੇ ਸਭ ਤੋਂ ਉੱਪਰ ਸੀਗੇ। ਸੋ ਮੇਰੀ ਟੀਮ ਮੇਰੇ ਨਾਲ ਹੈ, ਮੇਰੇ ਵਲੰਟੀਅਰ ਸਾਰੇ ਸਾਡੇ ਨਾਲ ਨੇ। ਜ਼ਿਲ੍ਹਾ ਗੁਰਦਾਸਪੁਰ, ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਪਠਾਨਕੋਟ ਹਲਕਾ ਜਿਹੜਾ ਜ਼ਿਲ੍ਹਾ ਪਠਾਨਕੋਟ ਆ, ਉਹ ਉਹ ਮੇਰੀ ਜਨਮ ਭੂਮੀ ਹੈਗੀ। ਉੱਥੇ ਮੈਂ ਜਨਮਿਆ, ਉੱਥੇ ਮੈਂ ਵੱਡਾ ਹੋਇਆ, ਪੜ੍ਹਿਆ, ਮੇਰੇ ਫਰੈਂਡ ਸਰਕਲ ਹੈ ਉੱਥੇ, ਮੇਰੇ ਰਿਸ਼ਤੇਦਾਰੀਆਂ ਨੇ ਸਾਰੀਆਂ। ਔਰ ਜ਼ਿਲ੍ਹਾ ਗੁਰਦਾਸਪੁਰ ਜਿਹੜਾ ਹੈਗਾ ਇਹ ਮੇਰੀ ਕਰਮ ਭੂਮੀ ਹੈ। ਇੱਥੇ ਮੈਂ ਪਿਛਲੇ ਪੱਚੀ ਸਾਲਾਂ ਤੋਂ ਲੋਕਾਂ ਦੀ ਸੇਵਾ ਕਰ ਰਿਹਾ, ਡਾਕਟਰ ਦੇ ਨਾਤੇ, ਸਮਾਜ ਸੇਵੀ ਹੋਣ ਦੇ ਨਾਤੇ ਔਰ ਆਮ ਆਦਮੀ ਪਾਰਟੀ ਦਾ ਵਲੰਟੀਅਰ ਹੋਣ ਦੇ ਨਾਤੇ। ਸੋ ਮੈਨੂੰ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਇੱਕ ਇੱਕ ਵਲੰਟੀਅਰ, ਇੱਕ ਇੱਕ ਹਲਕਾ ਇੰਚਾਰਜ ਸਾਰੇ ਜਿਹੜੇ ਹੈਗੇ ਉਹ ਮੇਰੇ ਨਾਲ ਸਹਿਮਤ ਨੇ। ਮੈਂ ਜੀ ਆਪਣੀ ਜਿਹੜੀ ਹੈਗਾ ਕਿ ਮੈਂ ਸਾਰਿਆਂ ਨੂੰ ਕਿਸੇ ਨੂੰ ਹਰ ਕਿਸੇ ਨੂੰ ਨਾਲ ਲੈ ਕੇ ਚੱਲਦਾ। ਸੋ ਮੈਂ ਪਾਰਟੀ ਨੂੰ ਬੇਨਤੀ ਕਰਦਾ ਕਿ ਅਜੇ ਤੱਕ ਲੋਕ ਸਭਾ ਹਲਕਾ ਗੁਰਦਾਸਪੁਰ ਦਾ ਕੋਈ ਕੈਂਡੀਡੇਟ ਜਿਹੜਾ ਹੈਗਾ ਅਨਾਉਂਸ ਨਹੀਂ ਕੀਤਾ। ਮੈਂ ਦਾਅਵੇ ਨਾਲ ਕਹਿੰਦਾ ਕਿ ਜਿਹੜਾ ਪਠਾਨਕੋਟ ਹਲ ਪਠਾਨਕੋਟ ਜ਼ਿਲ੍ਹੇ ਨੂੰ ਵੀ ਮੈਂ ਕਵਰ ਕਰਦਾ ਔਰ ਡਿਸਟ੍ਰਿਕਟ ਗੁਰਦਾਸਪੁਰ ਨੂੰ ਵੀ ਮੈਂ ਕਵਰ ਕਰਦਾ। ਔਰ ਸਭ ਤੋਂ ਵੱਡੀ ਗੱਲ ਹੈ ਕਿ ਪੰਜ ਛੇ ਪਾਰਟੀਆਂ ਦੇ ਨੇ ਇਲੈਕਸ਼ਨ ਲੜਨਾ, ਫੋਰ ਫਾਈਵ ਕਾਰਨਰ ਕੰਟੈਸਟ ਹੋਣਾ ਹੈਗਾ ਔਰ ਉਹਦੇ ਵਿੱਚ ਅ, ਕਰੀਬ ਕਰੀਬ ਦੂਸਰੀਆਂ ਪਾਰਟੀਆਂ ਨੇ ਸਾਰੇ ਦੇ ਸਾਰੇ ਜਿਹੜੇ ਉਹ ਸਵਰਨ ਸਮਾਜ ਦੇ ਕੈਂਡੀਡੇਟ ਦੇਣੇ ਆ। ਔਰ ਅਗਰ ਪਾਰਟ ਆਮ ਆਦਮੀ ਪਾਰਟੀ ਮੈਨੂੰ ਥਾਪੜਾ ਦਿੰਦੀ ਹੈ, ਮੈਨੂੰ ਟਿਕਟ ਦਿੰਦੀ ਹੈ, ਤੇ ਮੈਂ ਵਿ- ਵਿਸ਼ੇਸ਼ ਸਮਾਜ ਦੀ ਜਿਹੜੀ ਹੈਗੀ ਉਹ ਅ, ਜਿਹੜੀ ਪੋਲਰਾਈਜੇਸ਼ਨ ਕਰਵਾ ਦਵਾਂਗਾ, ਉਹਦੇ ਨਾਲ ਬੜੇ ਆਰਾਮ ਨਾਲ ਜਿੱਤ ਜਾਵਾਂਗੇ। ਸੋ ਮੈਂ ਆਪ ਦੀ ਲੀਡਰਸ਼ਿਪ ਨੂੰ ਬੇਨਤੀ ਕਰਦਾ ਕਿ ਕਿਉਂਕਿ ਆਮ ਆਦਮੀ ਪਾਰਟੀ ਦਾ ਮੈਂ ਸਭ ਤੋਂ ਪੁਰਾਣਾ ਵਲੰਟੀਅਰ ਹਾਂ, ਸਾਰੇ ਬਹੁਤ ਮਿਹਨਤ ਕੀਤੀ ਹੈ, ਲੋਕ ਸਭਾ ਦੀ ਟਿਕਟ ਦੇ ਕੇ ਅਗਰ ਤੁਸੀਂ ਡਾਕਟਰ KJ ਸਿੰਘ ਨੂੰ ਦਿਓਗੇ ਤੇ ਸੌ ਪਰਸੈਂਟ ਹੈਗਾ ਕਿ ਜਿੱਤ ਕੇ ਆਮ ਆਦਮੀ ਪਾਰਟੀ ਦੀ ਟਿਕਟ ਭਗਵੰਤ ਮਾਨ ਜੀ ਔਰ ਅਰਵਿੰਦ ਕੇਜਰੀਵਾਲ ਜੀ, ਡਾਕਟਰ ਸੰਦੀਪ ਪਾਠਕ ਦੀ ਝੋਲੀ 'ਚ ਪਾਵਾਂਗੇ। ਇਨਕਲਾਬ ਜਿੰਦਾਬਾਦ।